ਫੌਜੀ ਸਮੇਤ ਤਿੰਨ ਸ਼ਰਾਰਤੀ ਅਨਸਰ 270 ਗ੍ਰਾਮ ਹੈਰੋਇਨ, ਗਲੋਕ ਪਿਸਟਲ, ਪੰਜ ਰੌਂਦਾਂ ਸਮੇਤ ਕਾਬੂ।
ਸਰ, ਅੱਜ ਕੀ ਮਾਮਲਾ ਜੀ ਇਹ ਜੋ ਬੰਦੇ ਫੜੇ?
ਪਰਸੋਂ 25-26 ਦੀ ਜਿਹੜੀ ਰਾਤ ਸੀ, ਉਦਣ ਬਹਿਰਾਮਪੁਰ ਪੁਲਿਸ ਦੇ ਐਸਐਚਓ ਸਾਹਿਬ, ਸਾਡੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਜੁਆਇੰਟ ਨਾਕਾ ਲਾਇਆ ਸੀ। ਦੋਦਵਾ ਨੇੜੇ ਇੱਕ ਕਾਰ TUV ਆਈ ਸੀ, ਜਿਸ ਵਿੱਚ ਤਿੰਨ ਬੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਮਲਕੀਤ ਫੌਜੀ ਹੈ, ਇਹ ਲਖਨਪਾਲ ਦਾ ਰਹਿਣ ਵਾਲਾ, ਦੂਜਾ ਰਿਸ਼ੀ ਸੈਣੀ ਔਰ ਤੀਜਾ ਪਾਰਥ ਸੈਣੀ ਸੀ। ਇਹ ਦੋਨੇ ਉਦੈਪੁਰ ਦੇ ਰਹਿਣ ਵਾਲੇ ਆ ਔਰ ਇਹ ਚਾਚੇ ਤਾਏ ਦੇ ਪੁੱਤ ਨੇ ਆਪਸ ਵਿੱਚ। ਇਹਨਾਂ ਕੋਲੋਂ ਸਾਨੂੰ 270 ਗ੍ਰਾਮ ਹੈਰੋਇਨ ਔਰ ਇੱਕ ਗਲੌਕ ਪਿਸਟਲ ਹੈ ਮੇਡ ਇਨ ਆਸਟਰੀਆ, ਉਹ ਮਿਲਿਆ। ਇਸ ਤੋਂ ਇਲਾਵਾ ਪੰਜ ਰੌਂਦ ਮਿਲੇ। ਸੋ ਆਪਾਂ ਇਹਨਾਂ ਦੇ ਤਿੰਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਔਰ ਆਰਮਜ਼ ਐਕਟ ਦਾ। ਪਰਸੋਂ 25-26 ਦੀ ਜਿਹੜੀ ਰਾਤ ਸੀ, ਉਦਣ ਬਹਿਰਾਮਪੁਰ ਪੁਲਿਸ ਦੇ ਐਸਐਚਓ ਸਾਹਿਬ, ਸਾਡੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਜੁਆਇੰਟ ਨਾਕਾ ਲਾਇਆ ਸੀ। ਦੋਦਵਾ ਨੇੜੇ ਇੱਕ ਕਾਰ TUV ਆਈ ਸੀ, ਜਿਸ ਵਿੱਚ ਤਿੰਨ ਬੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਮਲਕੀਤ ਫੌਜੀ ਹੈ, ਇਹ ਲਖਨਪਾਲ ਦਾ ਰਹਿਣ ਵਾਲਾ, ਦੂਜਾ ਰਿਸ਼ੀ ਸੈਣੀ ਔਰ ਤੀਜਾ ਪਾਰਥ ਸੈਣੀ ਸੀ। ਇਹ ਦੋਨੇ ਉਦੈਪੁਰ ਦੇ ਰਹਿਣ ਵਾਲੇ ਆ ਔਰ ਇਹ ਚਾਚੇ ਤਾਏ ਦੇ ਪੁੱਤ ਨੇ ਆਪਸ ਵਿੱਚ। ਇਹਨਾਂ ਕੋਲੋਂ ਸਾਨੂੰ 270 ਗ੍ਰਾਮ ਹੈਰੋਇਨ ਔਰ ਇੱਕ ਗਲੌਕ ਪਿਸਟਲ ਹੈ ਮੇਡ ਇਨ ਆਸਟਰੀਆ, ਉਹ ਮਿਲਿਆ। ਇਸ ਤੋਂ ਇਲਾਵਾ ਪੰਜ ਰੌਂਦ ਮਿਲੇ। ਸੋ ਆਪਾਂ ਇਹਨਾਂ ਦੇ ਤਿੰਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਔਰ ਆਰਮਜ਼ ਐਕਟ ਦਾ ਐਫਆਈਆਰ ਨੰਬਰ 50 ਥਾਣਾ ਬਹਿਰਾਮਪੁਰ ਦਰਜ ਕੀਤੀ ਹੈ। ਇਹਨਾਂ ਦੇ ਤਿੰਨਾਂ ਦੇ ਖਿਲਾਫ ਆਲਰੇਡੀ ਐਕਸਟੋਰਸ਼ਨ, ਐਨਡੀਪੀਐਸ ਐਕਟ ਔਰ ਖੋਹ ਦੇ ਪਰਚੇ ਦਰਜ ਹੈ ਤਿੰਨਾਂ ਦੇ ਖਿਲਾਫ। ਔਰ ਇਹਨਾਂ ਵਿੱਚੋਂ ਜਿਹੜਾ ਮਲਕੀਤ ਸਿੰਘ ਹੈ, ਇਹ ਆਰਮੀ 'ਚ ਸਰਵਿਸ ਕਰਦਾ ਹੈ। ਆਪਾਂ ਜਿਹੜਾ ਪਿਸਟਲ ਫੜਿਆ, ਉਹਦੇ ਬੈਕਵਰਡ 'ਚ ਅਸੀਂ ਜਾ ਰਹੇ ਹਾਂ ਵੀ ਪਿਸਟਲ ਆਇਆ ਕਿੱਥੋਂ ਹੈ। ਔਰ ਇਸ ਤੋਂ ਇਲਾਵਾ ਜਿਹੜੀ ਆਪਾਂ ਹੀਰੋਇਨ ਫੜੀ ਹੈ, ਉਹਦੇ ਵੀ ਬੈਕਵਰਡ ਲਿੰਕ 'ਚ ਜਾ ਰਹੇ ਹਾਂ ਵੀ ਇਹਦਾ ਬੈਕਵਰਡ ਲਿੰਕ ਕੀ ਹੈ, ਤਾਂ ਕਿ ਆਪਾਂ ਪਿੱਛੋਂ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਉਹਦੇ ਦੌਰਾਨ ਇਸ ਨਸ਼ੇ ਦੀ ਜਿਹੜੀ ਖੇਪ ਹੈ ਕਿੱਥੋਂ ਆਈ, ਉਸ ਨੂੰ ਆਪਾਂ ਜੜ੍ਹ ਤੋਂ ਖਤਮ ਕਰ ਸਕੀਏ।
ਸਰ, ਕੀ ਇਰਾਦਾ ਸੀ ਇਹਨਾਂ ਦਾ?
ਸੋ ਬੇਸਿਕਲੀ ਇਹਨਾਂ ਦਾ ਇਰਾਦਾ ਤੇ ਇੱਕ ਨਸ਼ਾ ਸੀ, ਦੂਜਾ ਇਹ ਕੁਝ ਹੋਰ ਵੀ ਸਾਡੇ ਇਲਾਕੇ 'ਚ ਕ੍ਰਾਈਮ ਕਰਨ ਦੀ ਪਲਾਨ ਕਰ ਰਹੇ ਸੀ, ਜੋ ਇਹਨਾਂ ਦੇ ਫੜੇ ਜਾਣ ਨਾਲ ਉਹ ਚੀਜ਼ਾਂ ਰੁਕ ਗਈਆਂ। ਸੋ ਆਪਾਂ ਆਉਣ ਵਾਲੇ ਟਾਈਮ 'ਚ ਵੀ ਜਿਹੜਾ ਨਸ਼ਾ ਹੈ ਤੇ ਇਹਨਾਂ ਕ੍ਰਿਮੀਨਲ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਾਰੀ ਰੱਖਾਂਗੇ।
ਸਰ, ਹੋਰ ਗ੍ਰਿਫਤਾਰੀ ਹੋਣਗੀ?
ਸੋ ਪ੍ਰੋਬੇਬਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋਣ ਦੇ ਚਾਂਸ।
ਸਰ, ਇਹ ਆਰਮੀ ਸਰਵਿਸ ਕਰਦਾ ਕਿ?
ਕਰਦਾ ਜੀ, ਕਰਦਾ ਹੈ, ਕਰਦਾ ਹੈ। 15 ਪੰਜਾਬ ਦਾ ਜਵਾਨ ਹੈ।